ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਤੁਹਾਡੇ? ਮੈਂ ਬਿਲਕੁਲ ਠੀਕ ਹਾਂ, ਵਧੀਆ ਹਾਂ। ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਚਾਲ? ਔਰ ਤੁਹਾਡਾ ਬਹੁਤ ਹੀ welcome ਹੈ ਮੇਰੇ ਚੈਨਲ ਤੇ। ਤੇ ਅੱਜ ਮੈਂ ਪੰਜਾਬੀ ਵਿੱਚ ਵੀਡੀਓਜ਼ ਬਣਾਵਾਂਗੀ, ਸ਼ੂਟ ਕਰਾਂਗੀ, ਕਿਉਂਕਿ ਮੇਰਾ ਜੋ ਪੰਜਾਬੀ ਵਿੱਚ ਵਲੋਗ ਬਣਾਇਆ ਸੀ, ਵੈਸੇ ਰਿਸਪੌਂਸ ਠੀਕ ਆਇਆ ਹੈ ਔਰ ਮੈਨੂੰ ਲੱਗਦਾ ਹੈ ਕਿ ਲੋਕ ਮੇਰੀ ਵੀਡੀਓਜ਼ ਦੇਖਣਗੇ। ਜੋ ਪੰਜਾਬੀ ਹੈ, ਉਹ ਬੋਲ ਰਹੇ ਨੇ ਕਿ ਤੁਸੀਂ ਪੰਜਾਬੀ ਵਿੱਚ ਹੀ ਵੀਡੀਓਜ਼ ਬਣਾਓ, ਤਾਂ ਹੁਣ ਮੈਂ ਪੰਜਾਬੀ 'ਚ ਹੀ ਵਲੋਗ ਬਣਾਵਾਂਗੀ ਤੇ ਤੁਹਾਨੂੰ ਲੋਕ ਸਾਰਿਆਂ ਨੂੰ ਦਿਖਾਵਾਂਗੀ ਆਪਣਾ ਵਲੋਗ। ਤੇ ਜੀ ਮੈਂ ਸਾਰਾ ਕੰਮ ਕਰਕੇ ਫ੍ਰੀ ਹੋ ਗਈ ਸੀ, ਬੱਚੇ ਸਕੂਲੇ ਦੋਨੋਂ ਚਲ ਗਈ ਹੈ, ਬੇਟੀਆਂ ਮੇਰੀਆਂ, ਔਰ ਸਾਰਾ ਕੰਮ ਕਰਕੇ ਫ੍ਰੀ ਹੋ ਕੇ ਹੁਣ ਆਈ ਹਾਂ ਮੈਂ ਕਿਚਨ 'ਚ ਔਰ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ ਤੇ ਮੈਂ ਸੋਚਿਆ ਮੈਂ ਕੀ ਬਣਾਵਾਂ, ਤੇ ਕੁਝ ਬਣਾਉਣ ਵਾਸਤੇ ਤੇ ਹੈ ਹੀ ਨਹੀਂ, ਐਕਚੁਅਲੀ ਸਬਜ਼ੀ ਨਹੀਂ ਹੈਗੀ ਕੋਈ। ਤੇ ਮੈਂ ਫਿਰ ਸੋਚਿਆ ਇਸ ਤਰ੍ਹਾਂ ਕਰਦੇ ਆ, ਰਾਤ ਦੇ ਚਾਵਲ ਪਏ ਸੀ ਤੇ ਹੁਣ ਉਹ ਚਾਵਲਾਂ ਨੂੰ ਫਰਾਈ ਕਰਦੇ ਆ ਤੇ ਉਹੀ ਖਾਵਾਂਗੀ ਮੈਂ। ਤੇ ਮੈਂ ਸੋਚਿਆ ਚਲੋ ਮੈਂ ਇਹ ਰੈਸਿਪੀ ਬਣਾਉਣੀ ਆ ਤੇ ਇਹੀ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੀ। ਤੇ ਅੱਜ ਜੋ ਮੈਂ ਰੈਸਿਪੀ ਬਣਾ ਰਹੀ ਹਾਂ, ਉਹ ਰਾਤ ਦੇ ਚਾਵਲ ਪਏ ਆ ਤੇ ਅਸੀਂ ਉਹਨੂੰ ਅੱਛੇ ਤਰ੍ਹਾਂ ਫਰਾਈ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੀ ਕਿ ਕਿਸ ਤਰ੍ਹਾਂ ਫਰਾਈ ਕਰਦੀ ਆ ਮੈਂ, ਕਿਉਂਕਿ ਮੈਨੂੰ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਤੁਸੀਂ ਟਰਾਈ ਕਰਕੇ ਦੇਖਿਓ, ਸ਼ਾਇਦ ਤੁਹਾਨੂੰ ਵੀ ਵਧੀਆ ਲੱਗਣ, ਕਿਉਂਕਿ ਸਾਡੇ ਪੰਜਾਬੀਆਂ ਵਿੱਚ ਤਾਂ ਬਹੁਤ ਖਾਂਦੇ ਨੇ। ਔਰ ਸੱਚ ਦੱਸਾਂ ਤੇ ਜਦੋਂ ਗਰਮੀਆਂ ਹੁੰਦੀਆਂ ਨਾ, ਤੇ ਇਹ ਡਿਸ਼ ਤਾਂ ਮੇਰੀ ਵੱਡੀ ਵਾਲੀ ਬੇਟੀ ਨੂੰ ਬਹੁਤ ਜ਼ਿਆਦਾ ਪਸੰਦ ਹੈ। ਉਹੀ ਬੋਲਦੀ ਹੈ, ਬਸ ਮੰਮਾ ਯਹੀ ਬਣਾਓ, ਤੇ ਬਸ ਮੈਂ ਉਹੀ ਬਣਾ ਦਿੰਨੀ ਆ। ਹੁਣ ਮੇਰਾ ਦੇਖੋ ਪੰਜਾਬੀ ਵੀ ਹੁੰਦੀ, ਮਤਲਬ ਪੰਜਾਬੀ ਵੀ ਬੋਲ ਰਹੀ ਹਾਂ ਔਰ ਵਿੱਚ ਹਿੰਦੀ ਵੀ ਮਿਕਸ ਹੋ ਜਾਂਦੀ ਹੈ। ਔਰ ਮੈਂ ਕੀ ਕਰਾਂ, ਕਿਉਂਕਿ ਮੇਰਾ ਨਾ ਥੋੜਾ ਸਾ ਕਹਿੰਦੇ ਨੇ ਜ਼ੁਬਾਨ ਤੇ ਉਹ ਹੋ ਗਈ ਹੈ ਹਿੰਦੀ ਪੰਜਾਬੀ, ਔਰ ਮੈਨੂੰ ਖੁਦ ਨੂੰ ਵੀ ਥੋੜਾ ਨਾ ਹਾਸਾ ਆ ਜਾਂਦਾ ਕਿ ਮੈਂ ਪੰਜਾਬੀ ਬੋਲਦੀ ਬੋਲਦੀ ਹਿੰਦੀ ਵਿੱਚ ਆ ਜਾਂਦੀ ਆ ਔਰ ਹਿੰਦੀ ਬੋਲਦੀ ਬੋਲਦੀ ਮੈਂ ਪੰਜਾਬੀ 'ਚ ਆ ਜਾਂਦੀ ਆ। ਪਰ ਕੀ ਕਰਾਂ ਹੁਣ, ਮੇਰੇ ਨਾਲ ਐਸਾ ਹੋ ਜਾਂਦਾ ਵਾ। ਤੇ ਚਲੋ ਠੀਕ ਹੈ, ਮੈਂ ਤੁਹਾਨੂੰ ਦਿਖਾਨੀ ਆ ਹੁਣ ਕਿ ਮੈਂ ਜਿਹੜੇ ਚਾਵਲ ਰਾਤ ਦੇ ਪਏ ਨੇ ਉਹਨੂੰ ਫਰਾਈ ਕਰਨ ਲੱਗੀ ਆ ਤੇ ਕਿਸ ਤਰ੍ਹਾਂ ਫਰਾਈ ਕਰਦੇ ਆ। ਤੇ ਚਲੋ ਅਸੀਂ ਆਪਣਾ ਅੱਗੇ ਵਲੋਗ ਵਧਾਉਂਦੇ ਆ। ਜੀ ਇਹ ਰਹੇ ਸਾਡੇ ਕੱਟੇ ਹੋਏ ਪਿਆਜ਼ ਔਰ ਉਹਦੇ ਉੱਤੇ ਮੈਂ ਨਾ ਦੋ ਤਿੰਨ ਮਿਰਚਾਂ ਕੱਟ ਦਿੱਤੀਆਂ ਹਰੀਆਂ, ਔਰ ਇਹ ਰਹੇ ਸਾਡੇ ਟਮਾਟਰ ਜੋ ਮੈਂ ਕੱਟ ਕੇ ਨਾ ਸਾਈਡ ਤੇ ਰੱਖ ਲਿਆ, ਔਰ ਇਹ ਰਹੇ ਸਾਡੇ ਜੀ ਚਾਵਲ ਜੋ ਰਾਤ ਦੇ ਬਚੇ ਹੋਏ ਨੇ। ਦੇਖੋ, ਇੱਕ ਪਤੀਲੀ ਹੈਗੀ ਹੈ ਚਾਵਲ ਦੀ ਤੇ ਵੈਸੇ ਕਾਫੀ ਹੈ, ਮੈਂ ਔਰ ਮੇਰੀ ਬੇਟੀਆਂ ਵਾਸਤੇ ਤੇ ਕਾਫੀ ਹੈਗੀਆਂ ਨੇ। ਤਾਂ ਇਹ ਦੇਖੋ, ਇਹ ਮੈਂ ਤੇਲ ਦਰ ਧਰਤਾ ਹੈ ਕੜਾਹੀ ਵਿੱਚ। ਜਦ ਤੱਕ ਤੇਲ ਗਰਮ ਹੋਏਗਾ ਉਦੋਂ ਤੱਕ ਹਾਂ ਵੇਟ ਕਰਦੇ ਹਾਂ। ਤੇਲ ਗਰਮ ਹੋ ਜਾਏਗਾ ਤਾਂ ਅਸੀਂ ਇਸ ਵਿੱਚ ਸਭ ਤੋਂ ਪਹਿਲਾਂ ਪਿਆਜ਼ ਪਾਵਾਂਗੇ। ਸਾਡਾ ਗਰਮ ਹੋ ਚੁੱਕਿਆ ਹੈ ਇੱਕਦਮ, ਮਤਲਬ ਕਿ ਧੂੰਆਂ ਛੱਡ ਰਿਹਾ ਹੈ। ਦੇਖੋ, ਤੇਲ ਦਾ ਜਿਹੜਾ ਕਲਰ ਹੈ ਨਾ, ਉਹ ਵੀ ਚੇਂਜ ਹੋ ਗਿਆ ਹੈ। ਤੇ ਹੁਣ ਅਸੀਂ ਇਸ ਵਿੱਚ ਪਾਉਂਦੇ ਆ ਪਿਆਜ਼। ਤਾਂ ਇਹ ਦੇਖੋ ਪਿਆਜ਼ ਜਿਹੜੇ ਮੈਂ ਕੱਟ ਕੇ ਸਾਈਡ ਤੇ ਰੱਖੇ ਸੀ, ਤੇ ਹੁਣ ਅਸੀਂ ਡਾਲ ਦਿੰਦੇ ਆ ਪਿਆਜ਼ ਤੇ ਇਹਨੂੰ ਅਸੀਂ ਕਰ ਦਿੰਦੇ ਆ ਚੰਗੀ ਤਰ੍ਹਾਂ ਮਿਕਸ। ਇਹ ਦੇਖੋ, ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਿੱਤੇ ਨੇ ਇਸ ਵਿੱਚ। ਹੁਣ ਇਸ ਨੂੰ ਚੰਗੀ ਤਰ੍ਹਾਂ ਅਸੀਂ ਲਾਲ ਕਰ ਲਾਵਾਂਗੇ। ਜਦੋਂ ਸਾਡੇ ਗੰਢੇ ਭੁੱਜ ਕੇ ਲਾਲ ਹੋ ਜਾਣਗੇ ਨਾ, ਤੇ ਉਦੋਂ ਉਸ ਵਿੱਚ ਹਮ ਟਮਾਟਰ ਪਾ ਦਾਂਗੇ।
ਔਰ ਥੋੜਾ ਜਿਹਾ ਪਲੀਜ਼ ਤੁਸੀਂ ਇਗਨੋਰ ਕਰਿਓ, ਕਿਉਂਕਿ ਮੇਰੀ ਪੰਜਾਬੀ ਵਿੱਚ ਹਿੰਦੀ ਜ਼ਿਆਦਾ ਮਿਕਸ ਹੋਣ ਡਈ ਹੈ, ਤੇ ਪਲੀਜ਼ ਤੁਸੀਂ ਥੋੜਾ ਨਾ ਇਗਨੋਰ ਕਰ ਲਿਓ। ਕੀ ਕਰਾਂ ਹੁਣ ਮੈਂ, ਕਿਉਂਕਿ ਮੈਨੂੰ ਆਦਤ ਹੈ ਹਿੰਦੀ ਬੋਲਣ ਦੀ, ਹੁਣ ਪੰਜਾਬੀ ਬੋਲ ਰਹੀ ਹਾਂ ਤੇ ਥੋੜਾ ਜਿਹਾ ਮੈਨੂੰ ਨਾ ਮਿਸਟੇਕ ਹੋ ਜਾਂਦਾ ਹੈ, ਤੇ ਪਲੀਜ਼ ਥੋੜਾ ਸਮਝਿਓ ਮੈਨੂੰ। ਸਾਡੇ ਪਿਆਜ਼ ਕਿੰਨੇ ਲਾਲ ਹੋ ਗਏ ਨੇ, ਤੇ ਹੁਣ ਅਸੀਂ ਇਸ ਵਿੱਚ ਨਾ ਪਾਵਾਂਗੇ ਹਲਦੀ ਪਾਊਡਰ। ਤੇ ਇਸ ਵਿੱਚ ਹਲਦੀ ਪਾਊਡਰ ਜ਼ਿਆਦਾ ਨਹੀਂ ਪਾਵਾਂਗੇ, ਥੋੜਾ ਪਾਵਾਂਗੇ। ਤੇ ਇਸ ਵਿੱਚ ਦੇਖੋ, ਅਸੀਂ ਹਲਦੀ ਪਾਊਡਰ ਪਾ ਦਿੱਤਾ। ਹੁਣ ਪਾਵਾਂਗੇ ਇਸ ਵਿੱਚ ਅਸੀਂ ਰੈੱਡ ਚਿਲੀ, ਯਾਨੀ ਲਾਲ ਕਸ਼ਮੀਰੀ ਮਿਰਚ। ਤੇ ਹੁਣ ਅਸੀਂ ਇਸ ਨੂੰ ਕਰ ਲਾਂਗੇ ਵਧੀਆ ਤਰੀਕੇ ਨਾਲ ਮਿਕਸ। ਤੇ ਦੇਖੋ, ਅਸੀਂ ਇਹਨੂੰ ਕਰ ਲਿਆ ਹੈ ਮਿਕਸ। ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਹੁਣ ਇਸ ਵਿੱਚ ਪਾਵਾਂਗੇ ਅਸੀਂ ਨਮਕ। ਇਹ ਦੇਖੋ, ਪੂਰਾ ਜੋ ਸਾਡਾ ਮਸਾਲਾ ਹੈ ਰੈਡੀ ਹੋ ਚੁੱਕਿਆ ਹੈ। ਤੇ ਹੁਣ ਇਸ ਵਿੱਚ ਪਾਵਾਂਗੇ ਅਸੀਂ ਕੱਟੇ ਹੋਏ ਟਮਾਟਰ। ਇਹ ਦੇਖੋ, ਹੁਣ ਮੈਂ ਇਸ ਵਿੱਚ ਟਮਾਟਰ ਪਾਉਣ ਲੱਗੀ ਆ। ਇਹ ਦੇਖੋ, ਆ ਹੁਣ ਮੈਂ ਟਮਾਟਰ ਇਸ 'ਚ ਪਾ ਦਿੱਤੇ ਨੇ। ਹੁਣ ਅਸੀਂ ਇਹਨੂੰ ਵਧੀਆ ਤਰੀਕੇ ਨਾਲ ਪਕਾਵਾਂਗੇ ਚੰਗੀ ਤਰ੍ਹਾਂ। ਬਿਲਕੁਲ ਹੀ ਇਸ ਨੂੰ ਨਾ ਮਤਲਬ ਫੇਹ ਦੇਣਾ ਵਾ, ਬਿਲਕੁਲ ਪਤਲਾ ਪਤਲਾ ਕਰ ਦੇਣਾ ਇਹਨੂੰ, ਮੋਟਾ ਬਿਲਕੁਲ ਨਹੀਂ ਰੱਖਣਾ ਕਿ ਇਹ ਚਾਵਲ 'ਚ ਮਿਕਸ ਹੋ ਜਾਣ। ਇਸ ਕਰਕੇ ਨਾ ਇਸ ਨੂੰ ਬਿਲਕੁਲ ਪਕਾ ਦੇਣਾ ਹੈ। ਤੇ ਹੁਣ ਦੇਖੋ, ਅਸੀਂ ਇਸ ਨੂੰ ਦਸ ਪੰਦਰਾਂ ਮਿੰਟ ਪਕਾਵਾਂਗੇ। ਦੇਖੋ, ਟਮਾਟਰ ਜੋ ਹੈ ਨਾ ਅੱਧੇ ਪੱਕ ਗਏ ਨੇ, ਪਰ ਹਜੇ ਇੰਨੀ ਕਸਰ ਬਾਕੀ ਹੈ। ਬਿਲਕੁਲ ਹੀ ਇਹਨੂੰ ਨਾ ਪਕਾਣਾ ਹੈ। ਤੇ ਜਿੱਦਾਂ ਇਹਦੀ ਗ੍ਰੇਵੀ ਨਹੀਂ ਹੁੰਦੀ, ਇਸ ਤਰ੍ਹਾਂ ਇਸ ਦੀ ਗ੍ਰੇਵੀ ਬਣਾਣੀ ਅਸੀਂ। ਤੇ ਦੇਖੋ, ਇਹਨੂੰ ਪੰਜ ਦਸ ਮਿੰਟ ਹੋਰ ਲੱਗਣਗੇ ਇਸ ਨੂੰ ਪਕਾਉਣ ਤੇ। ਤੇ ਇਸ ਦੀ ਪਹਿਲਾਂ ਗ੍ਰੇਵੀ ਬਣਾ ਲਈਏ, ਫਿਰ ਇਸ ਵਿੱਚ ਚਾਵਲ ਪਾਵਾਂਗੇ। ਟਮਾਟਰ ਬਿਲਕੁਲ ਹੀ ਚਟਨੀ ਹੀ ਬਣ ਚੁੱਕੀ ਹੈ ਇਸ ਦੀ। ਦੇਖਿਓ, ਬਿਲਕੁਲ ਵੀ ਮੋਟੇ ਟਮਾਟਰ ਨਹੀਂ ਹੈਗੇ, ਬਿਲਕੁਲ ਹੀ ਗ੍ਰੇਵੀ ਟਾਈਪ ਬਣ ਚੁੱਕੇ ਨੇ। ਹੁਣ ਅਸੀਂ ਇਸ ਵਿੱਚ ਚਾਵਲ ਪਾਉਣ ਲੱਗੇ ਆ, ਜਿਹੜੇ ਸਾਡੇ ਰਾਤ ਦੇ ਬਚੇ ਹੋਏ ਸੀ। ਤੇ ਹੁਣ ਮੈਂ ਲੱਗੀ ਇਸ ਵਿੱਚ ਚਾਵਲ ਪਾਉਣ। ਤੇ ਇਹ ਦੇਖੋ, ਇਹਦੇ ਚਾਵਲ ਹੁਣ ਅਸੀਂ ਲੱਗੇ ਚਾਵਲ ਪਾਉਣ। ਇਹ ਦੇਖ ਲਓ, ਇਹ ਡਾਲ ਦਿੱਤੇ ਮੈਂ ਰਾਤ ਦੇ ਚਾਵਲ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਨਾਲ ਇਸ ਟਮਾਟਰ ਦੀ ਗ੍ਰੇਵੀ ਵਿੱਚ ਕਰ ਦਾਂਗੀ ਮਿਕਸ। ਇਹ ਦੇਖ ਲਓ ਜੀ, ਸਾਡੇ ਚਾਵਲ ਕਿੰਨੇ ਖਿੜ ਚੁੱਕੇ ਨੇ ਔਰ ਕਿੰਨੇ ਦੇਖੋ ਵਧੀਆ ਤਰੀਕੇ ਨਾਲ ਹੋ ਗਏ। ਔਰ ਚਾਵਲ ਦੇਖਿਓ, ਇਹਦਾ ਕਲਰ ਇੰਨਾ ਵਧੀਆ ਲੱਗਣ ਡਿਆ ਹੈ, ਮਤਲਬ ਬਹੁਤ ਜ਼ਿਆਦਾ। ਕਲਰ ਤੇ ਛੱਡੋ, ਜਦੋਂ ਅਸੀਂ ਇਸ ਨੂੰ ਖਾਵਾਂਗੇ ਤਾਂ ਫਿਰ ਵੀ ਬਹੁਤ ਜ਼ਿਆਦਾ ਟੇਸਟੀ ਹੋਣਗੇ, ਕਿਉਂਕਿ ਮੇਰੀਆਂ ਕੁੜੀਆਂ ਨੂੰ ਤੇ ਬਹੁਤ ਜ਼ਿਆਦਾ ਪਸੰਦ ਹੈ, ਖਾਸ ਕਰਕੇ ਮੇਰੀ ਵੱਡੀ ਕੁੜੀ ਨੂੰ। ਤੇ ਇਹ ਦੇਖੋ, ਚਾਵਲ ਦੇਖਿਓ ਕਿੰਨੇ ਵਧੀਆ ਹੋ ਗਏ ਤੇ ਵੱਖਰਾ ਵੱਖਰਾ ਦਾਣੇ ਹੋ ਗਏ ਨੇ। ਤੇ ਦੇਖੋ, ਟਮਾਟਰ ਇੱਕਦਮ ਵੀ ਗ੍ਰੇਵੀ ਹੋ ਚੁੱਕੇ ਨੇ, ਬਿਲਕੁਲ ਵੀ ਮੋਟੇ ਨਹੀਂ ਲੱਗ ਰਹੇ। ਔਰ ਚਾਵਲ ਦੇਖੋ, ਕਲਰ ਕਿੰਨਾ ਵਧੀਆ ਆਇਆ ਹੈ। ਤੇ ਅਗਰ ਤੁਹਾਨੂੰ ਮੇਰੀ ਰੈਸਿਪੀ ਵਧੀਆ ਲੱਗਦੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਫੁੱਲ ਵਾਚ ਕਰਿਓ। ਹੋ ਚੁੱਕੀ ਹਾਂ ਫ੍ਰੀ, ਚਾਵਲ ਨੂੰ ਤੜਕਾ ਵੀ ਲਗਾ ਲਿਆ ਹੈ ਔਰ ਬਸ ਹੁਣ ਖਾਣਾ ਹੈ। ਭੁੱਖ ਵੀ ਬਹੁਤ ਜ਼ਿਆਦਾ ਲੱਗੀ ਆ ਮੈਨੂੰ, ਕਿਉਂਕਿ ਮੈਂ ਰਾਤ ਨੂੰ ਵੀ ਕੁਝ ਨਹੀਂ ਖਾਇਆ ਸੀ। ਮੈਂ ਨਾ ਰਾਤ ਨੂੰ ਭੁੱਖ ਨਹੀਂ ਲੱਗੀ ਸੀ ਤੇ ਕਹਿ ਰਹੇ ਸੀ ਖਾ ਲੈ ਕੁਝ, ਪਰ ਮਨ ਨਹੀਂ ਹੈਗਾ ਸੀ। ਤੇ ਹੁਣ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ ਤੇ ਮੈਂ ਸੋਚਿਆ ਚਲੋ ਮੈਂ ਚਾਵਲ ਨੂੰ ਤੜਕਾ ਲਗਾ ਲਵਾਂ। ਤੇ ਫਿਰ ਮੈਂ ਚਾਵਲ ਨੂੰ ਤੜਕਾ ਲਗਾ ਲਿਆ ਵਾ ਤੇ ਥੋੜ੍ਹੇ ਜਿਹੇ ਨੇ ਖਾਵਾਂਗੀ, ਉਸ ਤੋਂ ਬਾਅਦ ਬੇਟੀਆਂ ਸਕੂਲੋਂ ਆ ਜਾਣਗੀਆਂ, ਫਿਰ ਉਹਨਾਂ ਨੂੰ ਗਰਮ ਕਰਕੇ ਦੇ ਦਾਂਗੀ। ਤਾਂ ਹੁਣ ਮੈਂ ਵੀ ਕੁਝ ਖਾ ਲਵਾਂਗੀ। ਤਾਂ ਪਲੀਜ਼ ਮੇਰਾ ਵਲੋਗ ਫੁੱਲ ਵਾਚ ਕਰਿਆ ਕਰੋ। ਤੁਸੀਂ ਮੇਰਾ ਵਲੋਗ ਦੇਖਦੇ ਨਹੀਂ ਹੋ, ਕਮ ਸੇ ਕਮ ਮੇਰਾ ਵਲੋਗ ਦੇਖੋ, ਵਾਚ ਕਰੋ। ਔਰ ਤੁਹਾਨੂੰ ਮੈਂ ਇਹ ਟੇਸਟ ਕਰਕੇ ਵੀ ਦਿਖਾਵਾਂਗੀ ਕਿ ਮਤਲਬ ਕਿਸ ਤਰ੍ਹਾਂ ਦੇ ਬਣੇ ਹੈ। ਅਗਰ ਤੁਸੀਂ ਚਾਹੁੰਦੇ ਹੋ ਬਣਾ ਕੇ ਖਾਣੇ, ਖਾ ਕੇ ਦੇਖਣਾ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇ, ਬਹੁਤ ਜ਼ਿਆਦਾ। ਤੇ ਹੁਣ ਮੈਂ ਤੁਹਾਨੂੰ ਟੇਸਟ ਕਰਕੇ ਦਿਖਾਉਂਦੀ ਹਾਂ। ਇਹ ਦੇਖੋ, ਅਸੀਂ ਇਸ ਨੂੰ ਹਾਂਡੀ ਵਿੱਚ ਪਾ ਲਿਆ। ਇਹ ਦੇਖੋ, ਇਸ ਨੂੰ ਹਾਂਡੀ ਵਿੱਚ ਪਾ ਲਿਆ ਹੈ। ਹੁਣ ਮੈਂ ਤੁਹਾਨੂੰ ਟੇਸਟ ਕਰਕੇ ਦਿਖਾਉਂਦੀ ਹਾਂ। ਇਹ ਦੇਖੋ, ਸਾਡੇ ਰਾਈਸ ਕਿੰਨੇ ਵਧੀਆ ਲੱਗ ਰਹੇ ਨੇ। ਦੇਖੋ, ਬਹੁਤ ਹੀ ਜ਼ਿਆਦਾ ਵਧੀਆ। ਔਰ ਦੇਖੋ, ਇੱਕ ਵਾਰੀ ਜ਼ਰੂਰ ਟੇਸਟ ਕਰਕੇ ਦੇਖਣਾ। ਤੋ ਆ ਦੇਖੋ, ਮੈਂ ਲੱਗੀ ਖਾਣ। ਜ਼ਿਆਦਾ ਨਹੀਂ ਖਾ ਸਕਦੀ ਮੈਂ, ਕਿਉਂਕਿ ਮੈਂ ਘੱਟ ਖਾਂਦੀ, ਮੈਨੂੰ ਫੁਲਕਾ ਜ਼ਿਆਦਾ ਚਾਹੀਦਾ ਹੁੰਦਾ, ਪਰ ਮੈਂ ਟਰਾਈ ਕਰ ਰਹੀ ਹਾਂ ਤੇ ਟਰਾਈ ਕਰਕੇ ਦੱਸਦੀ ਹਾਂ ਤੁਹਾਨੂੰ ਇਹ ਜੇ ਅਸੀਂ ਚਾਵਲ ਬਣਾਏ ਹੈਗੇ ਆ, ਇਹ ਕਿਸ ਤਰ੍ਹਾਂ ਦੇ ਬਣੇ ਹੈਗੇ ਆ, ਟੇਸਟ ਕਿਸ ਤਰ੍ਹਾਂ ਦਾ ਹੈ। ਤੇ ਮੈਂ ਤੁਹਾਨੂੰ ਟੇਸਟ ਕਰਕੇ ਦਿਖਾਉਣ ਲੱਗੀ ਹਾਂ। ਬਹੁਤ ਜ਼ਿਆਦਾ ਟੇਸਟੀ ਹੈ, ਪਰ ਮਿਰਚੀ ਥੋੜੀ ਜ਼ਿਆਦਾ ਹੋ ਗਈ। ਮਿਰਚੀ ਬਹੁਤ ਤਿੱਖੀ ਹੋ ਗਈ ਹੈ, ਮਤਲਬ ਮੈਨੂੰ ਬਹੁਤ ਜ਼ਿਆਦਾ ਲੱਗ ਰਹੀ ਹੈ, ਪਰ ਮੇਰੀ ਵੱਡੀ ਵਾਲੀ ਬੇਟੀ ਨੂੰ ਬਿਲਕੁਲ ਨਹੀਂ ਲੱਗਣੀ। ਉਹਨੇ ਕਹਿਣਾ ਮਿਰਚੀ ਹੈ ਹੀ ਨਹੀਂ, ਪਰ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਹੋ ਗਈ ਹੈ, ਪਰ ਟੇਸਟ ਬਹੁਤ ਹੀ ਵਧੀਆ ਹੈ, ਬਹੁਤ ਜ਼ਿਆਦਾ ਵਧੀਆ। ਤੁਸੀਂ ਟਰਾਈ ਕਰਕੇ ਦੇਖਿਓ, ਤੁਹਾਨੂੰ ਬਹੁਤ ਮਜ਼ਾ ਆਏਗਾ, ਬਹੁਤ ਵਧੀਆ ਲੱਗੇਗਾ। ਕਿਉਂਕਿ ਸਾਡੇ ਇੱਥੇ ਵੀ ਇਸ ਤਰ੍ਹਾਂ ਕਰਦੇ ਨੇ, ਚਾਵਲ ਫੇਂਕ ਦਿੰਦੇ ਨੇ ਬਾਹਰ, ਔਰ ਫਿਰ ਕਿਆ ਫਾਇਦਾ ਬਣਾਉਣ ਦਾ। ਅਸੀਂ ਬਾਹਰ ਨਹੀਂ ਫੇਂਕਦੇ, ਬਚੇ ਹੋਏ ਚਾਵਲ ਨੂੰ ਮੈਂ ਇਸ ਤਰ੍ਹਾਂ ਹੀ ਤੜਕਾ ਲਗਾ ਲੈਂਦੀ ਹਾਂ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਦੇਖੋ ਬਣੇ ਆ, ਔਰ ਟੇਸਟ ਵੀ ਇੰਨਾ ਵਧੀਆ ਲੱਗ ਰਿਹਾ ਨਾ, ਬਹੁਤ ਜ਼ਿਆਦਾ। ਮੇਰਾ ਬਸ ਇੱਥੋਂ ਤੱਕ ਹੀ, ਇੱਥੋਂ ਜ਼ਿਆਦਾ ਮੈਂ ਨਹੀਂ ਬਣਾ ਸਕਦੀ। ਤੇ ਪਲੀਜ਼ ਜੋ ਵੀ ਮੇਰੇ YouTube ਤੇ ਫਰੈਂਡ ਹੈ, ਸਾਰੇ ਬੋਲਦੇ ਨੇ ਪੰਜਾਬੀ ਵਿੱਚ ਵੀਡੀਓਜ਼ ਬਣਾਓ, ਤੇ ਹੁਣ ਮੈਂ ਤੁਹਾਡੇ ਲਈ ਪੰਜਾਬੀ ਵਿੱਚ ਹੀ ਵੀਡੀਓਜ਼ ਬਣਾਵਾਂਗੀ ਔਰ ਪੰਜਾਬੀ ਵਧੀਆ ਬੋਲਣ ਦੀ ਕੋਸ਼ਿਸ਼ ਕਰਾਂਗੀ, ਕਿਉਂਕਿ ਵਿੱਚ ਹਿੰਦੀ ਆ ਜਾਂਦੀ ਹੈ ਨਾ, ਤੇ ਥੋੜੀ ਸ਼ਾਇਦ ਮੈਨੂੰ ਤਾਂ ਪ੍ਰੋਬਲਮ ਹੋ ਜਾਂਦੀ ਹੈ। ਤੇ ਤੁਸੀਂ ਐਡਜਸਟ ਕਰ ਲਿਓ। ਹੌਲੀ ਹੌਲੀ ਮੇਰੀ ਪੰਜਾਬੀ, ਜਦ ਜਦ ਮੈਂ ਵਲੋਗ ਬਣਾਵਾਂਗੀ ਤੇ ਮੇਰੀ ਸ਼ਾਇਦ ਪੰਜਾਬੀ ਪਹਿਲੇ ਵਾਂਗ ਵਧੀਆ ਹੋ ਜਾਵੇ, ਕਿਉਂਕਿ ਹੁਣ ਥੋੜਾ ਹਿੰਦੀ ਬੋਲਣੀ ਪੈਂਦੀ ਹੈ ਤੇ ਮੈਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ। ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕੀਜੀਏ, ਵੀਡੀਓ ਜ਼ਰੂਰ ਦੇਖਣਾ ਮੇਰੀ, ਔਰ ਹੋ ਸਕੇ ਤਾਂ ਇਹ ਡਿਸ਼ ਜ਼ਰੂਰ ਖਾਣਾ, ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ ਵਧੀਆ। ਤੇ ਅੱਜ ਦਾ ਵਲੋਗ ਬਸ ਇੱਥੋਂ ਤੱਕ ਹੀ ਸੀ ਮੇਰਾ, ਤੇ ਕੱਲ ਮਿਲਾਂਗੇ ਅਸੀਂ ਨਵੇਂ ਵਲੋਗ ਵਿੱਚ। ਤੋ ਬਾਏ ਦੋਸਤੋ, ਬਾਏ।